ਲਵੰਡੀ ਸਬੋਦੇ ਨਜ਼ਦੀਕ ਪਿੰਡ ਜੀਵਨ ਸਿੰਘ ਵਾਲਾ ਦੇ ਲਾਗੇ ਤੋਂ ਨੰਗਦੀ ਲਸਾੜਾ ਡਰੇਨ ਚ ਇੱਕ ਵਾਰ ਫਿਰ ਘੋੜਾ ਟਰਾਲਾ ਡਿੱਗ ਗਿਆ ਜਿਸ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਜੋ ਕਿ ਟਰੱਕ ਨੂੰ ਚਲਾ ਰਿਹਾ ਸੀ ਮੌਕੇ ਤੇ ਪੂਜੇ ਤਲਵੰਡੀ ਸਬੋਦੇ ਪ੍ਰਸ਼ਾਸਨ ਨੇ ਘਟਨਾ ਤੋਂ ਕਰੀਬ 1 ਘੰਟਾ ਬਾਅਦ ਰਾਹਤ ਕਾਰਜ ਕੀਤੇ ਅਤੇ ਘੋੜੇ ਟਰਾਲੇ ਨੂੰ ਬੜੀ ਮੁਸ਼ਕਲ ਨਾਲ ਲਸਾੜਾ ਡਰੇਨ ਵਿੱਚੋਂ ਬਾਹਰ ਕੱਢਿਆ ਕੀ ਨਾ ਜੀ ਗੁਰਦੀਪ ਸਿੰਘ ਜੀ ਕੋ ਕੋਟ ਕੀ ਮਸਲਾ ਸੀ ਕਿਉਂ ਡਿੱਗਿਆ ਇਹ ਤਾਲੇ ਤੇ ਕਿੱਥੇ ਖੜਿਆ ਹੋ ਤੁਸੀਂ ਇਹ ਜੀ ਆਪਣਾ ਪ੍ਰਿੰਟ ਕੋਟ ਸ਼ਵੀਰ ਦੇ ਮੱਲ ਲਾਇਆ ਤੇ ਜੀਵਨ ਸਗਲ ਦੇ ਵਿਚਾਲੇ ਆ ਨਜ਼ਦੀਕ ਨਾਲ ਨਾਲ ਆ ਜਾਂਦਾ ਪਹਿਲਾਂ ਵੀ ਆਪਣੇ 25 ਤਰੀਕ ਨੂੰ ਆਸਐਸਓ ਦੇਖੋ ਬਸ ਦਾ ਵਾਪਰਿਆ ਸੀਗਾ ਇਹ ਜਿਹੜੇ ਗਵਰਨਮੈਂਟ ਦਾ ਸੁੱਤੀ ਪਈ ਆ ਜਾਗ ਨਹੀਂ ਰਹੀ ਜੀ ਆਹ ਦੇਖੋ ਵੀ ਆਪਣੇ ਆ ਸ਼ਰਕ ਦੇਖ ਲਓ ਇੱਧਰ ਦੇਖ ਲਓ ਵੀ ਟੱਪਣ ਨੂੰ ਹੁਣ ਇਹ ਦੇਖ ਲਓ ਵੀ ਉਧਰ ਹੰਪ ਬਣ ਗਿਆ ਭਾਵੇਂ ਹੰਪ ਦਾ ਨਕਪੀਕਰਨ ਹੈ ਹੋ ਸਕਦਾ ਇਹਨਾਂ ਨੇ ਸਹੀ ਨਹੀਂ ਬਣਾਇਆ ਜਿਹੜਾ ਹੰਪਾ ਨਾ ਨੇ ਇਹ ਕਮਟੇਲ ਦਾ ਕੰਮ ਚੱਲੂਗਾ ਆਪਣੇ ਜੇ ਕਿਰ ਪ੍ਰਸ਼ਾਸਨ ਜਾ ਕੇ ਵੀ ਆਪਣਾ ਹੈ ਗਵਰਨਮੈਂਟ ਦੇਖੇ ਨੂੰ ਚੌੜਾ ਕਰੇ ਅੱਛਾ ਇਹ ਤੁਸੀਂ ਮੰਨਦੇ ਹੋ ਵੀ ਆਹ ਰੇਲਿੰਗਾਂ ਹੈ ਨਹੀਂ ਸੀ ਤਾਂ ਕਰਕੇ ਇਹ ਵਾਪਰ ਹਾਦਸਾ ਹੋਇਆ ਹਾਂਜੀ ਹਾਂਜੀ ਹਾਂ ਮੰਨਦੇ ਆ ਹਾਂ ਜੇ ਇਸ ਕਰ ਨਹੀਂ ਹੋਇਆ ਪਰ ਨਹੀਂ ਜਮੇ ਸੁੱਤੇ ਪਏ ਤੁਸੀਂ ਇਹ ਦੇਖੋ ਕਿੰਨੇ ਬੱਚੇ ਮਰੇ ਉਹ ਤੋਂ ਕਿੰਨੇ ਬਜ਼ੁਰਗ ਕਰਨੇ ਪੜਨੇ ਆ ਆਹ ਦੇਖੋ ਹੁਣ ਵਿਚਾਰਾ ਕੀ ਪਤਾ ਕਿਹਦਾ ਬੱਚਾ ਸੀਗਾ ਕਿੱਥੋਂ ਚੱਲ ਕੇ ਆਇਆ ਸੀ ਇੱਕ ਦੀ ਮੌਤ ਹੋ ਗਈ ਇੱਕ ਦੀ ਮੌਤ ਹੋ ਗਈ ਹਾਂਜੀ ਤੇ ਇੱਕ ਮੰੰਕੀ ਕਰਦੇ ਹੋ ਤੁਸੀਂ ਪ੍ਰਸ਼ਾਸਨ ਵੱਲੋਂ ਪ੍ਰਸ਼ਾਸਨ ਮੰਨ ਲਗਾ ਮੰਗੇ ਹੀ ਆ ਜੀ ਦੋਨੇ ਆਸ ਜੋੜ ਕੇ ਵੀ ਇਹਨੂੰ ਚੌੜਾ ਕੀਤਾ ਜਾਵੇ ਠੀਕ ਹੈ ਵੀ ਜੇ ਇਹ ਵੱਡਾ ਹੋਊਗਾ ਤਾਂ ਹਾਸੇ ਰੁਕਣਗੇ ਤੇ ਇਹੀ ਆਸੇ ਫਿਰ ਐਕਸੀਡੈਂਟ ਫਿਰ ਹੋਈ ਜਾਣਗੇ ਵੀ ਆਪਾਂ ਕਿਉਂ ਪਤਾ ਨਹੀਂ ਕਿਉਂ ਸੁੱਤੇ ਪਏ ਬਸ ਕੇਰਾ ਆ ਕੇ ਇਥੇ ਂਗਲਾਂਗਾ ਲਾ ਜਾਂਦੇ ਆ ਮੁੜ ਕੇ ਵਾ ਫਿਰ ਕਿਉਂ ਫਿਰ ਕਿਹਨੇ ਦੇਖਣਾ ਕੋਈ ਨਹੀਂ ਦੇਖਣਾ ਮੁੜ ਕੇ ਫੇਰੇ ਇੱਕ ਹੋਰ ਚੀਜ਼ ਦੇਖੋ ਤੁਸੀਂ ਵੀ ਮੰਨ ਲਓ ਆਪਣੇ ਇਧਰੋਂ ਜਦੋਂ ਗੱਡੀ ਆਉਂਦੀ ਹੈ ਆ ਸਾਈਡਾਂ ਦੇ ਉੱਪਰ ਵੀ ਆਪਣੇ ਤੁਸੀਂ ਆਹ ਕੰਡੇ ਲਾ ਲੋ ਕਿੱਡੀ ਕਿੱਡੀ ਦੂਰ ਤੱਕ ਆ ਵੀ ਆਪਾਂ ਨੂੰ ਲੱ ਜਾ ਸਕਦੇ ਤੁਸੀਂ ਆ ਦੇਖੋ ਉਹ ਮੋੜ ਤੋਂ ਦੇਖੋ ਕਿਹੜੇ ਲੋਟ ਹੁਣ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਕਿਤੇ ਨਾ ਕਿਤੇ ਤੁਹਾਡਾ ਖੇਤ ਆ ਵੀ ਮਤਲਬ ਇਹਨੂੰ ਚੌੜਾ ਕਰਨਾ ਚਾਹੀਦਾ ਜਮਾ ਜੀ ਆਪਣਾ ਨਜ਼ਦੀਕ ਖੇਤ ਹੈ ਇਹ ਚੌੜਾ ਕਰਨਾ ਚਾਹੀਦਾ ਬਹੁਤ ਜਿਆਦਾ ਹਾਸੇ ਹੁੰਦੇ ਆ ਜੀ ਕੀ ਨਾ ਤੁਹਾਨੂੰ ਮੇਰਾ ਨਾਮ ਪਿਆਰਾ ਸਿੰਘ ਜੀ ਮੇਰਾ ਪਿੰਡ ਜੀਵਨ ਸਿੰਘ ਵਾਲਾ ਜੀ ਅੱਜ ਇੱਥੇ ਟੜਕ ਸਾਹਿਬਾ ਇੱਕ ਆਲਾ ਅੰਕੜਾ ਕੰਟਰੋਲ ਹੋ ਕੇ ਇਥੇ ਡਿੱਗ ਪਿਆ ਜੀ ਔਰ ਇਥੇ ਬਹੁਤ ਵੱਡੇ ਵੱਡੇ ਜੰਪ ਬਣੇ ਹੋਏ ਦੋਨੋਂ ਸਾਈਡ ਔਰ ਇੱਕ ਮੋੜ ਵੀ ਪੈਂਦਾ ਜਿਸ ਕਰਕੇ ਪੁਲ ਭੀੜਾ ਇਸ ਤੋਂ ਪਹਿਲਾਂ 25 ਦਸੰਬਰ ਨੂੰ ਇਥੇ ਬੱਸ ਵੀ ਡਿੱਗੀ ਸੀ ਉਹਦੇ ਵਿੱਚ 8 ਜਾਨਾਂ ਦੇ ਜਾਨ ਗਵਾ ਚੁੱਕੇ ਹੋ 8 ਜਾਨਾਂ ਪਹਿਲਾਂ ਔਰ ਅੱਜ ਇੱਕ ਦੀ ਮੌਤ ਇਸ ਤੋਂ ਪਹਿਲਾਂ ਡੈਥ ਬੋਡੀ ਕੱਢ ਲਈ ਔਰ ਬਹੁਤ ਹੀ ਪ੍ਰਸ਼ਾਸਨ ਦੀ ਨਲਾਇਕੀ ਕਹਾਂਗੇ ਵੀ ਐਡਾ ਵੱਡਾ ਹਾਸਾ ਪਹਿਲਾਂ ਹੋ ਗਿਆ ਹੁਣ ਹੋ ਗਿਆ ਪਰ ਇਥੇ ਕਿਸੇ ਪ੍ਰਕਾਰ ਦੀ ਮੰਨ ਲਓ ਕੋਈ ਵੀ ਸਟੇਡੀ ਨੂੰ ਕਾਬੂ ਨਹੀਂ ਪਾਇਆ ਗਿਆ ਇੱਥੇ ਸਾਰਾ ਸਿਸਟਮ ਖਰਾਬ ਹੈ ਔਰ ਅੱਜ ਦੋਨੋਂ ਸਾਈਡ ਹੁਣ 1 ਮਹੀਨਾ ਹੋ ਗਿਆ ਜੰਪ ਬਣਾਤੇ ਜਿਹੋ ਸਪੀਡ ਬ੍ਰੇਕਰ ਬਣਾਏ ਆ ਉਹ ਇੰਨੇ ਉੱਚੇ ਬਣਾਏ ਆ ਜਿਸ ਦਾ ਕਾਰਨ ਇਹ ਹੈ ਵੀ ਅਨ ਕੰਟਰੋਲ ਹੋ ਜਾਂਦੀ ਹੈ ਗੱਡੀ ਇੱਥੇ ਆ ਕੇ ਵੱਡੇ ਵੱਡੇ ਜੰਪ ਹੈ ਔਰ ਅੱਜ ਵੀ ਅਨ ਕੰਟਰੋਲ ਹੋ ਕੇ ਗੱਡੀ ਜਿਹੜੀ ਟਰਾਲਾ ਜਿਹੜਾ ਇਹ ਨਾਲੇ ਦੇ ਵਿੱਚ ਡਿੱਗਿਆ ਜੀ ਹਾਂ ਦੱਸੇ ਬੰਦ ਹੋਣ ਕੀ ਮੰਗਦੇ ਹੋ ਵੀ ਕੀ ਪ੍ਰਸ਼ਾਸਨ ਕਰੇ ਕੀ ਮੰਗ ਕੀ ਕਰਦੇ ਹੋ ਮੰਗਦਾ ਇਹ ਜੇ ਇੱਕ ਤਾਂ ਜਿਹੜੇ ਇਹ ਜੰਪ ਬਣਾਏ ਆ ਜੀ ਇਹ ਜਾਂ ਤਾਂ ਟੇਪਰ ਬਣਾਏ ਜਾਣ ਜਾਂ ਇਹ ਜੰਪ ਬਿਲਕੁਲ ਚੱਕੇ ਜਾਣ ਕਿਉਂਕਿ ਅੱਗੋਂ ਮੋੜ ਪੈਂਦਾ ਪਰਲੀ ਸਾਈਡ ਤੋਂ ਵੀ ਮੋੜ ਪੈਂਦਾ ਔਰ ਇਧਰੋਂ ਵੀ ਕਿਉਂਕਿ ਅੱਗੇ ਜੋ ਪੁਲ ਆਏ ਬਿਲਕੁਲ ਭੀੜਾ ਔਰ ਪੁਲ ਵੀ ਜਿਹੜਾ ਇਹ ਚੌੜਾ ਕੀਤਾ ਜਾਵੇ ਸਾਡੀ ਦੇ ਇਹੀ ਪ੍ਰਸ਼ਾਸਨ ਨੂੰ ਮੰਗਿਆ ਕਿਉਂਕਿ ਬਹੁਤ ਹੀ ਬੇਚੀਮਤੀ ਜਾਨਾ ਲੋਕ ਗਵਾ ਚੁੱਕੇ ਆ ਪਹਿਲਾਂ 8 ਜਾਨਾਂ ਦੀ ਮੌਤ ਪਹਿਲਾਂ ਹੋ ਚੁੱਕੀ ਹੈ ਔਰ ਇਸ ਤੋਂ ਪਹਿਲਾਂ ਵੀ ਜਿਸ ਦਿਨ ਜੰਪ ਬਣਾਏ ਸੀ ਉਸੇ ਦਿਨ ਹੀ 6-7 ਗੱਡੀਆਂ ਲਗਾਤਾਰ ਵੱਜੀਆਂ ਸੀ ਇੱਕ ਦੂਜੇ ਦੇ ਵਿੱਚ ਕਿਉਂਕਿ ਜੰਪ ਜਿਹੜੇ ਬਣਾਏ ਆ ਬਹੁਤ ਹੀ ਉੱਪਰ ਉੱਚੇ ਬਣਾਏ ਹੋਏ ਆ ਜੰਪੀ ਜੀ। ਤੁਹਾਡਾ ਪਹਿਲਾ ਪਿੰਡ ਵੀ ਆ ਗਿਆ ਸੀ ਜਿਵੇਂ ਅੱਜ ਵੀ ਮੌਕੇ ਤੇ ਆ ਗਿਆ ਸੀ ਜਦੋਂ ਪਤਾ ਲੱਗਾ ਕਿ ਹਾਂਜੀ ਹਾਂਜੀ ਸਾਰਾ ਪਿੰਡ ਇੱਥੇ ਮੌਕੇ ਤੇ ਆ ਗਿਆ ਸੀ ਜੀ। ਹਾਂਜੀ ਬੱਜੀ ਕੀ ਨਾ ਕਹਦਾ? ਕੁਮਿੰਦਰ ਸਿੰਘ ਜੀ। ਕੁਮਿੰਦਰ ਸਿੰਘ ਜੀ ਤੁਹਾਨੂੰ ਕਦੋਂ ਪਤਾ ਲੱਗਿਆ ਸੀ ਕਿ ਤੁਹਾਨੂੰ ਲਾਸ਼ ਕੱਢੀ ਐ ਇਸ ਤਰ੍ਹਾਂ ਕਿੰਨਾ ਘੋਕਾ ਹੋਇਆ ਕਿੱਥੇ ਇਹ ਘਟਨਾ ਵਾਪਰੀ? ਇਹ ਹੈਗਾ ਜੀ ਪਿੰਡ ਫੀਵਨ ਸਿੰਘ ਵਾਲਾ ਡਰੇਨ ਪੁਲਾਇ ਜੋ ਉੱਥੇ ਉਸ ਦੇ ਵਿੱਚ ਸਵੇਰੇ 6 ਵਜੇ ਦਾ ਤਾਂ ਸੀਗਾ ਜੇ ਤੁਹਾਨੂੰ ਪਤਾ ਲੱਗਿਆ ਜੀ ਤੇ ਅਸੀਂ ਇੱਥੇ ਆਏ ਤੇ ਅਸੀਂ ਦੁਆਲਾ ਰੱਸਿਆਂ ਦੀ ਮਦਦ ਨਾਲ ਅਸੀਂ ਵਿੱਚ ਉਤਰੇ ਜੀ ਤੇ ਵਿੱਚ ਉਤਰ ਕੇ ਜਦੋਂ ਟਾਕੀ ਲੱਗੀ ਹੋਈ ਸੀ ਦਿਹਰੇ ਸਾਈਡ ਕਰੈਕਟਰ ਸਾਈਡਾਂ 'ਤੇ ਟਾਕੀ ਨੇ ਘੋੜਾ ਸੀਗਾ ਜੀ ਇਹ ਤੇ ਗਿਆ ਥੱਲੇ ਤੇ ਅਸੀਂ ਉਹ ਟਾਕੀ ਪੱਟ ਕੇ ਤੇ ਇੱਕ ਵਾਰੀ ਉਹਦਾ ਸੱਬਾ ਤੋਂ ਬੰਨਾ ਪੱਟ ਗਿਆ ਜੀ ਤੇ ਸਾਨੂੰ ਫਿਰ ਸੀਟ ਪੱਟੀ ਅੰਦਰੋਂ ਹੀ ਸਾਨੂੰ ਕੋਈ ਨਹੀਂ ਮਿਲ ਰਹੀ ਜੀ ਫਿਰ ਅਸੀਂ ਜਦੋਂ ਸੀਟ ਪੱਟ ਕੇ ਦੇਖਿਆ ਤੇ ਉਹਦੇ ਵਿੱਚ ਇੱਕ ਵਿਅਕਤੀ ਜਿਹਦੇ ਹੱਥ ਸਾਨੂੰ ਮਿਲੇ ਉਹ ਹੀ ਖੜਾ ਫਿੱਚ ਕੇ ਰੱਸੇ ਨੂੰ ਖਿੱਚਣ ਦੀ ਕੋਸ਼ਿਸ਼ ਕੀਤੀ ਪਰ ਉਹ ਨਹੀਂ ਨਿਕਲਿਆ ਅਸੀਂ ਪਰ ਇਸ ਤੋਂ ਬਾਅਦ ਅਸੀਂ ਹੈਡਰੇ ਦੀ ਮਦਦ ਨਾਲ ਮਗਵਾ ਕੇ ਹੈਡਰੇ ਦੀ ਮਦਦ ਨਾਲ ਉਹਨੂੰ ਬਾਹਰ ਕੱਢ ਕੇ ਦਾ ਹਿਸਾਈ ਬਾਅਦ ਵਿੱਚ ਫੋਨ ਵੇਖਣ ਵਰਗ ਤੇ ਜਦੋਂ ਤੁਸੀਂ ਆਏ ਉਹ ਤਾਂ ਬੰਦਾ ਜਿਉਂਦਾ ਸੀ ਨਾ ਡੈੱਡ ਹੋਈ ਡੈੱਡ ਪਿਆ ਨਾ ਡੈੱਡ ਸੀਗਾ ਜੇ ਹੋ ਸਕਦਾ ਡੈੱਡ ਹੋ ਵੀ ਪਰ ਸੱਜੀ ਸੀ ਕਿ ਡਰਾਈਵਰ ਸੀ ਚਲਾਉਂਦਾ ਸੀ ਤਾਂ ਕਿ ਪਤਾ ਲੱਗਿਆ ਕੁਝ ਨਹੀਂ ਸਾਨੂੰ ਨਹੀਂ ਪਤਾ ਹਲੇ ਹਲੇ ਕੁਝ ਨਹੀਂ ਪਤਾ ਜੀ ਕੁਝ ਨਹੀਂ ਪਤਾ ਵੀ ਡਰਾਈਵਰ ਵੈਸੇ ਜਿਹੜੇ ਜਿਹੜੇ ਪੈਰ ਫਸੇ ਹੋਏ ਸੀਗੇ ਉਹ ਡਰਾਈਵਰ ਵਾਲੀ ਸਾਈਡ ਹੀ ਫਸੇ ਹੋਏ ਸੀ ਹੋ ਸਕਦਾ ਡਰਾਈਵਰ ਹੀ ਹੋਵੇ ਬਾਕੀ ਇਨਕੁਆਰੀ ਦੱਸ ਲਾਈਨ ਕੱਢਣ ਨੂੰ ਮੁਸ਼ਕਿਲ ਤਾਂ ਹੈਗੀ ਹੀ ਮੁਸ਼ਕਿਲ ਬੰਦਾ ਥੱਲੇ ਗੰਦ ਤਸੀਗਾ ਹੀ ਗੰਦਾ ਪਾਣੀ ਸੀਗਾ ਤੇ ਉਹਦੇ ਵਿੱਚ ਅਸੀਂ ਫਿਰਦੇ ਸੀਗੇ ਤੇ ਬਾਕੀ ਉਹ ਡਗਾ ਡੂੰਗਾ ਬਹੁਤ ਸੀਗਾ ਜੀ ਉਹਦੇ ਵਿੱਚ ਮੁਸ਼ਕਿਲ ਬਹੁਤ ਆ ਰਹੀ ਸੀਗੀ ਇੱਕ ਉਹ ਸਾਫਟਵੇਅਰ ਚ ਜੁੜ ਗਿਆ ਸੀ ਨਾ ਟੱਲ ਟਕਣਾ ਦਾ ਕੀ ਕਾਰਨ ਮੰਨਦੇ ਹੋ ਵੀ ਕਿਵੇਂ ਵਾਪਸੀ ਘਟਨਾ ਦਾ ਇਹ ਸਾਨੂੰ ਇਹਦੇ ਬਾਰੇ ਤਾਂ ਅਸੀਂ ਕੀ ਕਹਿ ਸਕਦੇ ਹਾਂ ਇਹ ਘਟਨਾ ਦਾ ਤਾਂ ਜਾਂ ਮੁਸ਼ਕਿਲ ਆਈ ਇਸ ਤੋਂ ਅਸੀਂ ਨਹੀਂ ਕਹਿ ਸਕਦੇ ਕਿਵੇਂ ਅੱਜ ਜੀ ਸਰ ਘਟਨਾ ਹੋਈ ਹੈ ਕੀ ਮਾਮਲਾ ਤੇ ਕੀ ਜਨਤਵਾਤ ਹੋਈ ਹੈ ਕੀ ਆਪਣੇ ਕੋਲ ਕਰੀਬ 6 ਵਜੇ ਸਵੇਰੇ ਅੱਜ ਇਨਫਾਰਮੇਸ਼ਨ ਮਿਲੀ ਸੀ ਇੱਕ ਛੋੜਾ ਟਰਾਲਾ ਜਿਹੜਾ ਹੈਗਾ ਇਹ ਸਾੜਾ ਜਿਹੜੀ ਇਥੇ ਨਾਲਾ ਹੈਗਾ ਉਹਦੇ ਵਿੱਚ ਡਿੱਗ ਪਿਆ ਜਿਹਦੇ ਤੇ ਇਮੀਡੀਏਟਲੀ ਮੈਂ ਪੁਲਿਸ ਪਾਰਟੀ ਐਸ ਐਚ ਓ ਤਲਵੰਡੀ ਸਾਹਿਬ ਉਹ ਸਾਰੇ ਤੇ ਮੌਕੇ ਤੇ ਪਹੁੰਚ ਗਏ ਸੀ ਤੇ ਕੰਟਰੋਲ ਤੇ ਫੋਨ ਕਰਕੇ ਤੇ ਸਿਵਲ ਪ੍ਰਸ਼ਾਸਨ ਐਸ ਜੀ ਐਮ ਸਾਹਿਬ ਤੇ ਐਸ ਐਮ ਓ ਸਾਹਿਬ ਨੂੰ ਕਰਕੇ ਸਾਰੇ ਜਿਹੜੇ ਐਸ ਐਸ ਪੀ ਸਾਹਿਬ ਨੂੰ ਵੀ ਤੇ ਧਿਆਨ ਖਿਚ ਲਿਆਂਦਾ ਤੇ ਸਾਰੇ ਅਰੇਂਜਮੈਂਟ ਕੀਤੇ ਤੇ ਹੁਣ ਇਹਦੇ ਚ ਪਤਾ ਲੱਗਿਆ ਵੀ ਇੱਕ ਵਿਅਕਤੀ ਜਿਹੜਾ ਹੈਗਾ ਇਹਦੇ ਚ ਦੋ ਵਿਅਕਤੀ ਸੀਗੇ ਇੱਕ ਤਾਂ ਛਾਲ ਮਾਰ ਕੇ ਬਾਹਰ ਨਿਕਲ ਗਿਆ ਤੇ ਦੂਸਰਾ ਜਿਹੜਾ ਕੰਡੈਕਟਰ ਹੈਗਾ ਉਹ ਇਹਦੇ ਵਿੱਚ ਜਿਹੜਾ ਹਲੇ ਦਬ ਗਿਆ ਜਿਹੜਾ ਉਹ ਕਿੱਥੋਂ ਜਾ ਰਿਹਾ ਸੀ ਕਿੰਨੇ ਵਜੇ ਕੱਢਿਆ ਇਹ ਕਰੀਬ 6:00 ਵਜੇ ਦੀ ਘਟਨਾ ਹੈਗੀ ਹੈ ਜਦੋਂ ਇਹ ਡਿੱਗਿਆ ਤੇ ਇਹ ਤਲਵੰਡੀ ਸਾਬੋ ਵੱਲੋਂ ਆ ਰਿਹਾ ਸੀਗਾ ਇਹ ਬਠਿੰਡੇ ਨੂੰ ਜਾ ਰਿਹਾ ਸੀ ਇਹਨਾਂ ਪਹਿਲਾਂ ਵੀ 28 ਦਸੰਬਰ ਨੂੰ ਘਟਨਾ ਹੋਈ ਸੀ ਉਸ ਤੋਂ ਪਾਸੇ ਢਿੱਗੀ ਵੱਸਦੀ ਗਈ ਸੀ ਜਾਂ ਇਹ ਦੂਸਰੇ ਪਾਸੇ ਹੈ ਇਹ ਉਹਦੇ ਆਪੋਜ਼ਿਟ ਸਾਈਡ ਤੇ ਆ ਇਹ ਤਲਵੰਡੀ ਸਾਬੋ ਵੱਲੋਂ ਆ ਰਿਹਾ ਸੀਗਾ ਤੇ ਰੌਂਗ ਸਾਈਡ ਤੇ ਜਾ ਕੇ ਇਹ ਡਿੱ ਗਿਆ ਹੈਗਾ ਕਿ ਕਿੰਨਾ ਜਿੱਤੇ ਰੇਲਿੰਗ ਕਰਕੇ ਵੀ ਇਹ ਕੀ ਮੁਰਦਾਰਨ ਕੀ ਮੰਗੂਗਾ ਇਹ ਕਾਰਨ ਤਾਂ ਇਹ ਹੈ ਇਹਦੇ ਬਾਰੇ ਦੇਖੋ ਬੈਟਰ ਇਹ ਆ ਜਾਂ ਤਾਂ ਡਰਾਈਵਰ ਦੀ ਕੋਈ ਅੱਖ ਲੱਗ ਸਕਦੀ ਹੈ ਜਾਂ ਕੋਈ ਹੋਰ ਇਹਦੇ ਬਾਰੇ ਹਲੇ ਦੇਖਦੇ ਆ ਕੀ ਕਹਿੰਦੇ ਹੈਗੇ ਲੋਕਾਂ ਤੋਂ ਵੀ ਪਤਾ ਕੀਤਾ ਪਰ ਇਥੇ ਮੌਕੇ ਤੇ ਕੋਈ ਉਦੋਂ ਮੌਜੂਦ ਵੀ ਨਹੀਂ ਸੀਗਾ ਰਾਤਕਾਰ ਦੀ ਜਾਰੀ ਹੈ ਹਾਂ ਰਾਤਕਾਰ ਜਾਰੀ ਹੈ ਇਹਨੂੰ ਸਪੇਸ ਕਰ ਲਿਆ ਗਿਆ ਹੈਗਾ ਉਹ ਜਿਹੜੀ ਬੰਦਾ ਜਿਹੜਾ ਉਹ ਦੇਖ ਰਹੇ ਆ ਉਹਨੂੰ ਦੂਸਰੇ ਨੂੰ ਜਿਹੜਾ ਹੈ ਇਹ ਚੱਗਰਦਾ ਹੈ ਇਹਦੇ ਵਿੱਚ ਸੀਮੈਂਟ ਭਰਿਆ ਹੋਇਆ ਹੈ ਪ੍ਰਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ